ਕਹਾਣੀ (ਟੁੰਡਾ ਰਾਜਾ)। ਇੱਕ ਵਾਰ ਦੀ ਗੱਲ ਹੈ ਕਿ ਇੱਕ ਸ਼ਹਿਰ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਨੂੰ ਜੋਤਸ਼ੀਆਂ ਨੇ ਦੱਸਿਆ, "ਭਈ ਤੇਰੇ ਦੇਸ ਵਿੱਚ ਇੱਕ ਮੁੰਡਾ ਹੋਊਗਾ ਤੇ ਉਹ ਵੀ ਟੁੰਡਾ, ਪਰ ਉਹ ਮੁੰਡਾ ਤੇਰੇ ਰਾਜ ਨੂੰ ਜਿੱਤ ਲਵੇਗਾ।" ਰਾਜੇ ਨੂੰ ਬੜੀ ਚਿੰਤਾ ਹੋਈ ਤੇ ਉਹ ਟੁੰਡੇ ਕੋਲੋਂ ਪਿੱਛਾ ਛੁਡਾਉਣ ਦੀਆਂ ਤਰਕੀਬਾਂ ਸੋਚਣ ਲੱਗਾ। ਕੁਝ ਸਮਾਂ ਪਾ ਕੇ ਰਾਜੇ ਦੇ ਘਰ ਇੱਕ ਮੁੰਡਾ ਹੋਇਆ ਤੇ ਉਹ ਮੁੰਡਾ ਜਮਾਂਦਰੂ ਹੀ ਟੁੰਡਾ ਸੀ। ਇਹ ਦੇਖ ਕੇ ਰਾਜੇ ਨੂੰ ਬੜਾ ਫਿਕਰ ਲੱਗਾ ਤੇ ਉਸ ਨੇ ਉਸ ਮੁੰਡੇ ਨੂੰ ਸੰਦੂਖ ਵਿੱਚ ਪਾ ਕੇ ਦਰਿਆ ਵਿੱਚ ਰੋੜ੍ਹ ਦਿੱਤਾ। ਦਰਿਆ ਵਿੱਚ ਅੱਗੇ ਕਿਤੇ ਧੋਬੀ ਕੱਪੜੇ ਧੋਂਦਾ ਸੀ। ਉਸ ਨੇ ਸੰਦੂਖ ਨੂੰ ਕੱਢ ਲਿਆ। ਜਦ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚੋਂ ਇੱਕ ਬੱਚਾ ਨਿਕਲਿਆ। ਧੋਬੀ ਮੁੰਡੇ ਨੂੰ ਵੇਖ ਕੇ ਬੜਾ ਖੁਸ਼ ਹੋਇਆ, ਕਿਉਂਕਿ ਉਹਦੇ ਘਰ ਕੋਈ ਔਲਾਦ ਨਹੀਂ ਸੀ। ਉਹ ਉਸ ਮੁੰਡੇ ਨੂੰ ਘਰ ਲੈ ਗਿਆ ਤੇ ਜਾ ਕੇ ਧੋਬਣ ਨੂੰ ਦੇ ਦਿੱਤਾ। ਧੋਬਣ ਵੀ ਬੜੀ ਖੁਸ਼ ਹੋਈ। ਉਹ ਦੋਵੇਂ ਰਲ ਕੇ ਮੁੰਡੇ ਨੂੰ ਪਾਲਣ-ਪੋਸਣ ਲੱਗੇ। ਜਦ ਮੁੰਡਾ ਕੁਝ ਵੱਡਾ ਹੋ ਗਿਆ ਤਾਂ ਧੋਬੀ ਉਸ ਨੂੰ ਕਹਿੰਦਾ ਕਿ ਟੁੰਡਿਆ, ਤੂੰ ਬਲਦ ਉੱਤੇ ਕੱਪੜੇ ਲੱਦ ਕੇ ਘਾਟ 'ਤੇ ਲੈ ਜਾਇਆ ਕਰ। ਅਸੀਂ ਦੋਵੇਂ ਮਗਰੋਂ ਆ ਜਾਇਆ ਕਰਾਂਗੇ, ਘਰ ਦਾ ਕੰਮ-ਧੰਦਾ ਮੁਕਾ ਕੇ। ਤੂੰ ਉੱਥੇ ਬਲਦ ਛੱਡ ਕੇ ਚਾਰਿਆ ਕਰੀਂ। ਟੁੰਡਾ ਸਵੇਰੇ ਸਵਖਤੇ ਉੱਠਦਾ ਤੇ ਬਲਦ ਉੱਪਰ ਕੱਪੜੇ ਲੱਦ ਕੇ ਦਰਿਆ 'ਤੇ ਲੈ ਜਾਂਦਾ ਤੇ ਬਲਦ ਨੂੰ ਚਾਰਦਾ ਰਹਿੰਦਾ ਜਾਂ ਕੱਪੜੇ ਧੋਂਦਾ ਰਹਿੰਦਾ। ਕਰਨੀ ਰੱਬ ਦੀ ਕਿ ਉਸ ਸ਼ਹਿਰ ਦਾ ਰਾਜਾ ਮਰ ਗਿਆ। ਸਾਰੇ ਅਮੀਰਾਂ ਅਤੇ ਵਜ਼ੀਰਾਂ ਨੇ ਰਲ ਕੇ ਸਲਾਹ ਕੀਤੀ ਕਿ ਰਾਜਾ ਕਿਸ ਨੂੰ ਬਣਾਇਆ ਜਾਵੇ। ਉਹਨਾਂ ਸੋਚਿਆ ਕਿ ਕੱਲ੍ਹ ਨੂੰ ਜਿਹੜਾ ਬੰਦਾ ਸਵੇਰੇ ਸਵਖਤੇ ਉੱਠੇਗਾ, ਉਸ ਨੂੰ ਹੀ ਰਾਜਾ ਬਣਾ ਦਿੱਤਾ ਜਾਵੇਗਾ। ਉਹਨਾਂ ਨੇ ਇਹ ਸਲਾਹ ਕਰਕੇ ਸ਼ਹਿਰ ਦੇ ਸਾਰੇ ਦਰਵਾਜ਼ਿਆਂ 'ਤੇ ਖੜ੍ਹੇ ਪਹਿਰੇਦਾਰਾਂ ਨੂੰ ਹੁਕਮ ਕਰ ਦਿੱਤੇ ਕਿ ਜਿਹੜਾ ਵੀ ਬੰਦਾ ਸਵੇਰੇ ਸਵਖਤੇ ਤੁਹਾਡੇ ਕੋਲ ਪਹਿਲਾਂ ਆਵੇ, ਉਹਨੂੰ ਫੜ ਕੇ ਸਾਡੇ ਸਾਹਮਣੇ ਲਿਆਂਦਾ ਜਾਵੇ। ਅਗਲੇ ਦਿਨ ਟੁੰਡਾ ਸਵੇਰੇ ਸਵਖਤੇ ਜਦੋਂ ਬਲਦ ਉੱਪਰ ਕੱਪੜੇ ਲੱਦ ਕੇ ਬਾਹਰ ਨੂੰ ਜਾ ਰਿਹਾ ਸੀ ਤਾਂ ਉਸ ਨੂੰ ਪਹਿਰੇਦਾਰਾਂ ਨੇ ਫੜ ਲਿਆ। ਟੁੰਡਾ ਬੜਾ ਡਰਿਆ। ਉਹਨੇ ਪਹਿਰੇਦਾਰਾਂ ਨੂੰ ਬੜੇ ਤਰਲੇ ਕੀਤੇ ਕਿ ਉਸ ਨੇ ਤਾਂ ਕੁਝ ਵੀ ਨਹੀਂ ਕੀਤਾ, ਉਸ ਨੂੰ ਕਿਉਂ ਫੜ ਲਿਆ ਗਿਆ ਹੈ। ਪਹਿਰੇਦਾਰਾਂ ਨੇ ਕਿਹਾ, "ਸਾਨੂੰ ਕੋਈ ਪਤਾ ਨਹੀਂ, ਉੱਪਰੋਂ ਹੁਕਮ ਹੋਇਆ ਹੈ।" ਜਦ ਟੁੰਡੇ ਨੂੰ ਪਹਿਰੇਦਾਰਾਂ ਨੇ ਵਜ਼ੀਰਾਂ ਦੇ ਸਾਹਮਣੇ ਪੇਸ਼ ਕੀਤਾ ਤਾਂ ਵਜ਼ੀਰਾਂ ਨੇ ਸਾਰੀ ਗੱਲ ਉਸ ਨੂੰ ਦੱਸੀ ਤੇ ਉਹਨੂੰ ਉਸੇ ਵੇਲੇ ਤਖ਼ਤ 'ਤੇ ਬਿਠਾ ਦਿੱਤਾ। ਟੁੰਡੇ ਨੇ ਹੁਣ ਧੋਬੀ ਤੇ ਧੋਬਣ ਨੂੰ ਵੀ ਬੜੇ ਵਧੀਆ ਮਹੱਲ ਪਵਾ ਦਿੱਤੇ। ਟੁੰਡੇ ਨੇ ਰਾਜ 'ਤੇ ਬੈਠਣ ਤੋਂ ਕੁਝ ਦਿਨ ਬਾਅਦ ਸੋਚਿਆ, ਭਈ ਆਪਣੇ ਰਾਜ ਨੂੰ ਹੋਰ ਵਧਾਉਣਾ ਚਾਹੀਦਾ ਹੈ। ਉਸ ਨੂੰ ਵਜ਼ੀਰਾਂ ਨੇ ਦੱਸਿਆ ਕਿ ਫਲਾਣੇ ਦੇਸ਼ ਦਾ ਰਾਜਾ ਬੁੱਢਾ ਹੋ ਗਿਆ ਹੈ ਅਤੇ ਉਸ ਦਾ ਰਾਜ-ਭਾਗ ਸਾਰਾ ਵਜ਼ੀਰਾਂ ਨੇ ਸਾਂਭਿਆ ਹੋਇਆ ਹੈ। ਉਹ ਬੁੱਢੇ ਰਾਜੇ ਨੂੰ ਬਹੁਤਾ ਪੁੱਛਦੇ-ਗਿੱਛਦੇ ਵੀ ਨਹੀਂ ਤੇ ਆਪਣੀ ਹੀ ਮਨ ਦੀ ਮਰਜ਼ੀ ਕਰਦੇ ਹਨ। ਹੋਵੇ ਨਾ ਤਾਂ ਉਹਦੀ ਰਾਜਧਾਨੀ 'ਤੇ ਹਮਲਾ ਕਰਕੇ ਉਸ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ ਜਾਵੇ। ਟੁੰਡੇ ਰਾਜੇ ਨੂੰ ਇਹ ਗੱਲ ਬੜੀ ਪਸੰਦ ਆਈ ਤੇ ਉਹਨਾਂ ਨੇ ਉਸੇ ਵੇਲੇ ਫੌਜਾਂ ਨੂੰ ਉਸ ਰਾਜ 'ਤੇ ਚੜ੍ਹਾਈ ਕਰਨ ਦਾ ਹੁਕਮ ਦੇ ਦਿੱਤਾ। ਉਹਨਾਂ ਵਜ਼ੀਰਾਂ ਨੇ ਉਹਨਾਂ ਦੀਆਂ ਫੌਜਾਂ ਦਾ ਬਹੁਤਾ ਟਾਕਰਾ ਨਾ ਕੀਤਾ ਤੇ ਹਥਿਆਰ ਸੁੱਟ ਦਿੱਤੇ।
ਟੁੰਡੇ ਨੇ ਉਸ ਰਾਜੇ ਦੀ ਰਾਜਧਾਨੀ ਉੱਪਰ ਵੀ ਕਬਜ਼ਾ ਕਰ ਲਿਆ। ਉਹ ਬੁੱਢਾ ਰਾਜਾ ਬੜਾ ਹੈਰਾਨ ਹੋਇਆ ਕਿ ਇਹ ਕੌਣ ਮਹਾਂਬਲੀ ਹੈ, ਜਿਸ ਨੇ ਮੇਰੇ ਰਾਜ ਨੂੰ ਖ਼ਤਮ ਕਰਕੇ ਆਪਣੇ ਵਿੱਚ ਮਿਲਾ ਲਿਆ ਹੈ। ਉਹਨੇ ਇਹ ਸਾਰੀ ਗੱਲ ਜੋਤਸ਼ੀਆਂ ਨੂੰ ਪੁੱਛੀ। ਜੋਤਸ਼ੀਆਂ ਨੇ ਦੱਸਿਆ ਕਿ ਇਹ ਤਾਂ ਉਹੀ ਮੁੰਡਾ ਹੈ, ਜਿਸ ਨੂੰ ਦਰਿਆ ਵਿੱਚ ਰੋੜ੍ਹਿਆ ਸੀ। ਉਸ ਨੇ ਜੋਤਸ਼ੀਆਂ ਨੂੰ ਕਿਹਾ ਕਿ ਤੁਹਾਡੀ ਗੱਲ ਸੱਚੀ ਹੀ ਨਿਕਲੀ। ਰੱਬ ਰਾਖਾ।